ਕਿਹਾ ਈਵੀਐਮ ਸਹੀ ਹੋ ਗਈਆਂ। ਅਸੀਂ we have not said ਕਿ ਈਵੀਐਮ ਸਹੀ ਹੋਈਆਂ। ਅਸੀਂ ਰਾਹੁਲ ਗਾਂਧੀ ਨੇ ਤਾਂ ਇਲੈਕਸ਼ਨ ਕਮਿਸ਼ਨ ਤੇ ਕਈ ਵਾਰ ਆਰੋਪ ਨਹੀਂ ਲਾਇਆ ਸੀ। ਰਾਹੁਲ ਗਾਂਧੀ ਬਿਨਾਂ ਪ੍ਰੂਫਸ ਤੋਂ ਸੱਤਾ ਤੋਂ ਬਾਹਰ ਬੈਠਾ ਰਿਹਾ, ਛੱਤੀਸਗੜ੍ਹ ਚਲਾ ਗਿਆ, ਹਰਿਆਣਾ ਚਲਾ ਗਿਆ, ਮਹਾਰਾਸ਼ਟਰ ਚਲਾ ਗਿਆ, ਮੱਧ ਪ੍ਰਦੇਸ਼ ਚਲਾ ਗਿਆ, ਲੇਕਿਨ ਚੁੱਪ ਕਰਕੇ ਬੈਠਾ ਰਿਹਾ। ਇਸ ਵਾਰੀ ਪਾਰਲੀਮੈਂਟ 'ਚ ਸਾਡੀ ਸਰਕਾਰ ਚਲੀ ਗਈ, ਲੇਕਿਨ ਰਾਹੁਲ ਗਾਂਧੀ ਨੇ ਪ੍ਰੂਫ ਲੈ ਕੇ, ਪ੍ਰੂਫਾਂ ਦੇ ਆਧਾਰ ਤੇ ਆਪਣੀ ਪ੍ਰੈਜੈਂਟੇਸ਼ਨ ਦੇ ਕੇ ਦੱਸਿਆ ਕਿ ਵੋਟ ਚੋਰੀ ਹੋ ਰਹੀ ਹੈ, ਈਵੀਐਮ ਤੇ ਵੀ ਸਾਡਾ ਕੰਮ ਚੱਲ ਰਿਹਾ ਹੈ। ਜਦੋਂ ਸਾਡੇ ਕੋਲੇ ਪੁਖਤਾ ਸਬੂਤ ਉਹ ਮਿਲ ਜਾਣਗੇ, ਕਿਉਂਕਿ ਜਿਹੜਾ ਦੁਸ਼ਮਣ ਹੈ ਉਹ ਚਤੁਰ ਤੇ ਚਲਾਕ ਬੜਾ ਹੈ, ਸ਼ਾਤਰ ਬੜਾ ਹੈ, ਜਲਦੀ ਜਲਦੀ ਪਕੜ। ਅਸੀਂ ਗਿਆਰਾਂ ਸਾਲਾਂ ਤੋਂ ਪਕੜਨਾ ਚਾਹੁੰਦੇ, ਗਿਆਰਾਂ ਸਾਲਾਂ ਬਾਅਦ ਹੁਣ ਸਾਡੀ ਪਕੜ ਦੇ ਵਿੱਚ ਇੱਕ ਅਸੀਂ ਸੈਂਟਰਲ ਸੀਟ ਦੇ ਸਬੂਤ ਲਿਆ ਕੇ ਦਿੱਤੇ ਹੈ। ਇਹ ਪਰਮਾਤਮਾ ਕਿਰਪਾ ਕਰੇਗਾ। ਕਹਿੰਦੇ ਆ ਕਦੇ ਆਪ ਦੀਆਂ ਕਦੇ ਬਾਪ ਦੀਆਂ, ਸੱਚੇ ਪਾਤਸ਼ਾਹ ਸਦਾ ਤਾਂ ਕਿਰਪਾ ਨਹੀਂ ਨਾ ਰੱਖਦਾ, ਕਿੰਨਾ ਚਿਰ ਚੋਰੀ ਚੱਲੇਗੀ? ਸੋ ਜਲਦ ਅਗਰ ਸਾਨੂੰ ਉਹਦੇ ਤੇ ਵੀ ਸਾਡਾ ਕੰਮ ਚੱਲ ਰਿਹਾ। ਅਸੀਂ ਨਹੀਂ ਕਿਹਾ ਕਿ ਅਸੀਂ ਈਵੀਐਮ ਬਿਲਕੁਲ ਠੀਕ ਹੈ ਜੀ। Anything else?
ਆਉਣ ਵਾਲੇ ਸਮੇਂ 'ਚ ਹੋਰ ਵੀ ਇਲੈਕਸ਼ਨ ਆ ਰਹੇ ਸਟੇਟਾਂ ਦੇ ਵਿੱਚ, ਤੇ ਉਸ ਨੂੰ ਫਿਰ ਕਿਵੇਂ ਪ੍ਰੋਟੈਕਟ ਕਰੋਗੇ?
ਅਸੀਂ ਜੋ ਸਾਡੇ ਕੋਲੇ ਤਰੀਕਾ ਹੈ, ਵਨ ਤਰੀਕਾ ਇਸ ਪ੍ਰੋਟੈਸਟ ਦਾ।
ਇਹ ਤੇ ਪਿੱਛੋਂ ਪਿੱਛੋਂ ਆਪਣੇ ਆਪ ਹੀ ਚੱਲ ਗਿਆ।
ਸੁਣੋ, ਅਸੀਂ ਐਸਆਈਆਰ ਦੇ ਮੁੱਦੇ ਤੇ ਸਾਰੇ ਲੋਕਾਂ ਨੇ ਦੇਸ਼ ਦੀ ਲੋਕ ਸਭਾ 'ਚ ਲੜਾਈ ਲੜੀ। ਹੁਣ ਅਸੀਂ ਪ੍ਰੈਜੈਂਟੇਸ਼ਨ ਦਿੱਤੀ ਹੈ, ਆਉਣ ਵਾਲੇ ਸਮੇਂ 'ਚ ਇਹਨੂੰ ਐਜੀਟੇਸ਼ਨ ਦੇ ਰੂਪ ਦੇ ਵਿੱਚ ਲੈ ਕੇ ਜਾਵਾਂਗੇ। ਅਸੀਂ ਲੋਕਾਂ ਨੂੰ ਆਗਾਹ ਕਰ ਰਹੇ ਹਾਂ। ਹੁਣ ਪ੍ਰੈਸ ਕਾਨਫਰੰਸ ਦੇ ਮਾਧਿਅਮ ਨਾਲ ਅਸੀਂ ਸਟੇਟ ਵਾਈਜ਼ ਆਗਾਹ ਕਰਾਂਗੇ, ਡਿਸਟ੍ਰਿਕਟ ਵਾਈਜ਼ ਆਗਾਹ ਕਰਾਂਗੇ ਔਰ ਫਿਰ ਜ਼ਮੀਨ ਪੱਧਰ ਤੇ ਇਹਦੀ ਲੜਾਈ ਲੜਾਂਗੇ, ਕਿਉਂਕਿ ਸਾਡੇ ਕੋਲੇ ਜੋ ਬੈਸਟ ਰੈਮਡੀ ਹੈਗੀ ਆ, ਫਿਰ ਅਸੀਂ ਸੁਪਰੀਮ ਕੋਰਟ ਤੇ ਹਾਈ ਕੋਰਟ 'ਚ ਵੀ ਜਾ ਸਕਾਂਗੇ ਜੀ। ਨੈਕਸਟ।
ਸਰ, ਹਿਮਾਚਲ 'ਚ ਤੇ ਤੁਹਾਡੀ ਸਰਕਾਰ ਹੈ, ਤੁਸੀਂ ਕਹਿ ਰਹੇ ਹੋ ਉੱਥੇ ਵੀ ਵੋਟ ਚੋਰੀ ਹੋਈ।
ਬਹੁਤ ਜ਼ਿਆਦਾ ਵੋਟ ਪੈਣੀ
ਮੈਂ ਇਹ ਕਹਿ ਰਿਹਾ ਕਿ ਸੱਤਰ ਲੱਖ ਵੋਟ ਮਹਾਰਾਸ਼ਟਰ ਦੇ ਵਿੱਚ ਪੰਜ ਮਹੀਨਿਆਂ 'ਚ ਬਣਾਤੀ। ਸੱਤਰ ਲੱਖ ਹਿਮਾਚਲ ਦੀ ਆਬਾਦੀ ਹੈ, ਹਿਮਾਚਲ 'ਚ ਨਹੀਂ ਹੋਈ, ਪੂਰੇ ਦੇਸ਼ 'ਚ ਹੋਈ ਹੈ। ਕਈ ਜਗ੍ਹਾ ਤੇ ਵਸ ਨਹੀਂ ਚੱਲਿਆ ਜਿੱਥੇ ਮਾਰਜਨ ਘੱਟ ਸੀਗਾ।
ਜ਼ਿਆਦਾ ਸੀ।
ਬੀਜੇਪੀ ਨੂੰ ਲੱਗਿਆ ਕਿ ਮਾਰਜਨ is ਲੈਸ, ਉੱਥੇ ਉਹਨਾਂ ਨੇ ਵੋਟ ਚੋਰੀ ਕਰਨ ਦਾ ਤਰੀਕਾ ਬਣਾਇਆ ਔਰ ਸਿਲੈਕਟਿਵ ਸੀਟਾਂ ਤੇ, ਜਿਵੇਂ ਪੱਚੀ ਸੀਟਾਂ ਤੁਹਾਨੂੰ ਦੱਸਿਆ ਕਿ ਬਾਈ ਹਜ਼ਾਰ ਨਾਲ ਏਦਾਂ ਚੋਰੀ ਕਰ ਲੀਆਂ। ਇਹ ਏਦਾਂ ਆਪਣਾ ਕੰਮ ਕਰਦੀ। ਜਿਵੇਂ ਤੁਹਾਨੂੰ ਕਿਹਾ ਕਿ ਸਾਨੂੰ ਵੱਧ ਸੀਟਾਂ ਆ ਰਹੀਆਂ ਸੀ ਕਰਨਾਟਕਾ ਚੋਂ ਤੇ ਅਸੀਂ ਨੌ ਤੇ ਰਹਿ ਗਏ। ਇੱਕ ਸੀਟ ਦਾ ਉਦਾਹਰਨ ਦੱਸਿਆ ਵੀ ਕਿਵੇਂ ਛੇ ਅਸੈਂਬਲੀਆਂ ਤੋਂ ਅਸੀਂ ਜਿੱਤ ਰਹੇ ਸੀ, ਇੱਕ ਚੋਂ ਉਹਨਾਂ ਨੇ ਇੱਕ ਲੱਖ ਚੌਦਾਂ ਹਜ਼ਾਰ ਦੇ ਕਰੀਬ ਵੋਟਾਂ ਦੀ ਚੋਰੀ ਕਰਕੇ ਸਾਨੂੰ ਹਰਾਉਣ ਦਾ ਕੰਮ ਕੀਤਾ। ਐਦਾਂ ਉਹਨਾਂ ਨੇ ਸਮਾਰਟ ਤਰੀਕੇ ਨਾਲ ਕੀਤਾ।
ਪੰਜਾਬ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਕਈ ਥਾਵਾਂ ਤੇ ਡਬਲ VOTING ਹੈ, ਡੁਪਲੀਕੇਟ VOTING ਹੈ, ਕਿਆ ਉਹਦੇ ਬਾਰੇ ਵੀ ਮੁਹਿੰਮ ਚਲਾਈ ਜਾਏਗੀ?
ਹੰਡਰਡ ਪਰਸੈਂਟ ਅਸੀਂ ਤਾਂ ਤੁਹਾਨੂੰ ਕਹਿ ਰਹੇ ਹਾਂ ਕਿ ਪੂਰੇ ਦੇਸ਼ ਦੇ ਵਿੱਚ ਬੀਜੇਪੀ ਕੋਲੇ ਦੇਖੋ, ਬੀਜੇਪੀ ਕੋਲੇ ਐਸੀ ਕਿਹੜੀ ਚੀਜ਼ ਹੈ? ਤੁਹਾਨੂੰ ਇਸੇ ਕਰਕੇ ਤਾਂ ਉਹ ਐਡੀਟਰ ਦਾ ਕਿਹਾ ਕਿ ਤਮਾਮ ਐਡੀਟਰ ਇਹ ਸਮਝਣ ਲੱਗ ਪਏ ਵੀ ਯਾਰ ਅਸੀਂ ਬੇਵਕੂਫ ਹੋ ਗਏ। ਜ਼ਮੀਨ ਤੇ ਦਿਖ ਨਹੀਂ ਰਿਹਾ, ਮੋਦੀ ਜਾ ਰਿਹਾ ਦਿਖ ਰਿਹਾ ਹੈ, ਮੋਦੀ ਜਾ ਰਿਹਾ ਦਿਖ ਰਿਹਾ। ਬਿਹਾਰ ਦੇ ਲੋਕ ਚੱਲ ਕੇ ਗਏ ਸੀ ਕਰੋਨਾ ਚ ਇੱਥੋਂ, ਇੰਨੀ ਮਾੜੀ ਹਾਲਤ ਸੀ ਬਿਹਾਰ ਦੇ ਲੋਕਾਂ ਦੀ, ਇਸ ਦੇ ਬਾਵਜੂਦ ਵੀ ਬਿਹਾਰ ਚੋਂ ਰਿਪੀਟ ਕਰ ਗਏ। ਸੋ that means everywhere ਜਿੱਥੇ ਬਣਦਾ ਉੱਥੇ ਉਹ ਆਪਦਾ ਦਾਅ ਲਾਉਣ ਦੀ ਕੋਸ਼ਿਸ਼ ਕਰਦੇ।
ਰਾਜਾ ਜੀ, ਇਲੈਕਸ਼ਨ ਕਮਿਸ਼ਨ ਨੇ ਇੱਕ ਵਾਰ ਫਿਰ ਤੋਂ ਕਹਿ ਦਿੱਤਾ।
ਨੈਕਸਟ ਸਟੈਪ ਕੀ ਹੈ? ਨੈਕਸਟ ਸਟੈਪ ਨੈਕਸਟ ਸਟੈਪ ਕੀ ਹੈ? ਨੈਕਸਟ ਸਟੈਪ ਕੀ ਹੈ ਸਰ?
ਰਾਜਾ ਜੀ, ਇਲੈਕਸ਼ਨ ਕਮਿਸ਼ਨ
ਬੀਬੀਐਮਬੀ ਚਾਹੀਦਾ ਜੇ ਵੋਟ ਚੋਰੀ ਹੋਈ ਹੈ, ਨੈਕਸਟ ਸਟੈਪ ਕੀ ਆ?
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਆਪਣਾ ਵਿਚਾਰ ਜਿਹੜਾ ਰਾਹੁਲ ਗਾਂਧੀ ਜਾਂ ਨੈਸ਼ਨਲ ਹੈੱਡਕੁਆਟਰ ਤੋਂ ਜਿਸ ਪ੍ਰਕਾਰ ਦੇ ਦਿਸ਼ਾ ਨਿਰਦੇਸ਼ ਆਉਣਗੇ, ਉਸ ਮੁਤਾਬਕ ਕੰਮ ਕਰਨਗੇ।
ਰਾਜਾ ਜੀ, ਇਲੈਕਸ਼ਨ ਕਮਿਸ਼ਨ ਨੇ ਇੱਕ ਵਾਰ ਫਿਰ ਤੋਂ ਰਾਹੁਲ ਗਾਂਧੀ ਨੂੰ ਕਹਿ ਦਿੱਤਾ ਕਿ ਫਿਰ ਤੋਂ ਸਬੂਤ ਦਿਓ ਜੋ ਕਰਨਾਟਕਾ ਅਸੈਂਬਲੀ 'ਚ ਹੋਇਆ।
ਲਾਸਟ
ਜੇਕਰ ਤੁਸੀਂ ਸਾਬਿਤ ਹੋ ਗਏ ਸਹੀ ਨਹੀਂ ਤਾਂ ਤੁਸੀਂ ਭਾਰਤ ਦੇਸ਼ ਤੋਂ ਮਾਫੀ ਮੰਗਣੀ।
ਕੌਣ?
Election commission.
Election commission ਕਹਿੰਦਾ ਕਿ ਐਫੀਡੇਵਿਟ ਦਿਓ। ਮੈਨੂੰ ਇਹ ਦੱਸੋ ਵੀ ਤੁਹਾਡੇ ਕੋਈ ਗੋਲੀ ਮਾਰ ਜਾਏ, ਤੁਹਾਡੇ ਕੋਈ ਗੋਲੀ ਮਾਰ ਦੇ, ਤੁਹਾਨੂੰ ਕੋਈ ਮਾਰ ਦੇ ਤੇ ਤੁਹਾਡੇ ਮਾਪੇ ਨੂੰ ਇਹ ਕਿਹਾ ਹੋਵੇ ਵੀ ਐਫ ਆਈ ਆਰ ਤਾਂ ਦਰਜ ਕਰਾਂਗੇ, ਐਫੀਡੇਵਿਟ ਦਿਓ। What is this nonsense? ਅਸੀਂ ਪ੍ਰੂਫ ਦੇ ਰਹੇ ਹਾਂ, ਸਬੂਤ ਦੇ ਰਹੇ ਹਾਂ। ਤੁਸੀਂ ਸਾਨੂੰ ਕਹਿ ਰਹੇ ਹੋ ਕਿ ਸਬੂਤ ਦਿਓ, ਤੁਹਾਡਾ ਕੀ ਹੈ? ਅਸੀਂ ਜਦੋਂ ਦੇਸ਼ ਦੀ ਆਪਰੇਸ਼ਨ ਸਿੰਦੂਰ ਦੀ ਲੜਾਈ ਸੀ, ਮੋਦੀ ਜੀ ਉੱਥੇ ਨਹੀਂ ਪਹੁੰਚੇ ਸਰਬ ਦਲ ਮੀਟਿੰਗ ਦੇ ਵਿੱਚ। ਰਾਹੁਲ ਗਾਂਧੀ ਨੇ ਕਿਹਾ ਕਿ ਅਸੀਂ ਦੇਸ਼ ਦੇ ਨਾਲ ਹੈ। ਜੇ ਅਸੀਂ ਇਹ ਪੁੱਛ ਲਿਆ ਕਿ ਕਿੰਨੇ ਏਅਰਕ੍ਰਾਫਟ ਡਿੱਗੇ ਹੈ, ਤਾਂ ਤੁਸੀਂ ਪਾਕਿਸਤਾਨ ਨਾਲ ਰਲੇ ਹੋਏ ਹੋ, ਤੁਸੀਂ ਦੇਸ਼ ਦਰੋਹੀ ਹੋ। ਇਹੀ ਗੱਲ ਇਹ ਕਹਿ ਰਹੇ ਹੋ। ਅਸੀਂ ਇਹ ਸਵਾਲ ਕਰ ਲਿਆ, ਤੁਹਾਨੂੰ ਸਬੂਤ ਦੇ ਦੇ, ਡੁਪਲੀਕੇਟ ਵੋਟਾਂ ਹੈਗੀਆਂ, ਤੁਸੀਂ ਉਲਟਾ ਇਹ ਕਹਿ ਰਹੇ ਹੋ ਤਾਂ ਹੀ ਅਸੀਂ ਐਸ ਆਈ ਆਰ ਕਰ ਰਹੇ ਹਾਂ। ਸਬੂਤ ਦਿੱਤੇ, ਤੁਸੀਂ ਸਾਡੇ ਤੇ ਐਫ ਆਈ ਆਰ ਕਰ ਦਿਓ ਨਾ ਜੇ ਅਸੀਂ ਝੂਠਾ ਕਹਿ ਰਹੇ ਹਾਂ ਤਾਂ। If if something is wrong in our presentation, what we are saying, ਤੁਸੀਂ ਸਾਡੇ ਤੇ ਕੇਸ ਕਰ ਲਓ। ਅਸੀਂ ਤੁਹਾਨੂੰ ਡੁਪਲੀਕੇਟ ਵੋਟਾਂ ਦਾ ਸਬੂਤ ਦਿੱਤਾ ਹੈ, ਅਸੀਂ ਨਾਮ ਦਿੱਤੇ ਹੈ, ਅਸੀਂ ਮਕਾਨ ਨੰਬਰ ਦਿੱਤੇ ਹੈ, ਇਨਵੈਲਿਡ ਫੋਟੋਗ੍ਰਾਫ ਦਿੱਤੇ ਹੈ। ਜੇ ਤੁਹਾਡੇ 'ਚ ਹਿੰਮਤ ਹੈ, ਤੁਸੀਂ ਕਹੋ ਵੀ ਆਹ ਝੂਠ ਬੋਲ ਰਹੇ ਆ, ਅਸੀਂ ਆਹ ਮੁਕੱਦਮਾ ਦਰਜ ਕਰਦੇ।
ਇਹਦਾ ਮਤਲਬ ਤੰਤਰ ਮੰਤਰ ਸਾਰਾ ਨਾਲ ਮਿਲਿਆ ਜੀ ਉਹਨਾਂ ਨੂੰ।
ਸਭ ਕੁਝ, ਦੇਸ਼ ਦਾ ਸਾਰਾ ਤੰਤਰ ਮੰਤਰ ਉਹਨਾਂ ਦੇ ਨਾਲ।
ਦਿੱਲੀ ਦੇ।